ਸਤਿ ਸ਼੍ਰੀ ਅਕਾਲ, ਸਲਾਮ ਅਲੈਕੁਮ, ਨਮਸਕਾਰ ਜੀ। ਮੈਂ ਹਾਂ ਜਸਵਿੰਦਰ ਸਿੰਘ ਤੇ ਅੱਜ ਅਸੀਂ Bhadru Film Production ਵੱਲੋਂ Ik Mulakat ਫਿਲਮ ਅਦਾਕਾਰ "ਬਲਵੰਤ ਕੌਰ" ਜੀ ਔਰ ਅੱਜ ਅੰਮ੍ਰਿਤਸਰ ਗੁਰੂ ਨਗਰੀ ਪਹੁੰਚੇ ਨੇ। ਉਹਨਾਂ ਦਾ ਇੱਕ ਧੰਨਵਾਦ ਵੀ ਕਰਦੇ ਹਾਂ ਕਿ ਗੁਰੂ ਨਗਰੀ ਆਉਣ ਤੇ ਤੇ ਨਾਲ ਹੀ ਅਸੀਂ ਗੱਲਬਾਤ ਕਰਦੇ ਹਾਂ ਕਿ ਫਿਲਮੀ ਸਫ਼ਰ ਕਿਵੇਂ ਰਿਹਾ ਜੀ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ, ਸਾਰੇ ਦੋਸਤਾਂ ਲਈ ਢੇਰ ਸਾਰੀਆਂ ਦੁਆਵਾਂ, ਧੰਨਵਾਦ ਜੀ।
ਪਰ ਮੈਮ, ਜਿਵੇਂ ਕਿ ਅੱਜ ਸਭ ਤੋਂ ਪਹਿਲਾਂ ਤੇ ਮੁਬਾਰਕਾਂ, ਆਪ ਗੁਰੂ ਨਗਰੀ ਆਏ ਹੋ, ਕਾਫੀ ਚਿਰ ਬਾਅਦ ਇਸ ਤਰ੍ਹਾਂ ਹੀ ਫੋਨ ਤੇ ਗੱਲਬਾਤ ਕਰਦੇ ਮਿਲਣਾ ਹੋਇਆ ਤੇ ਫਿਲਮੀ ਸਫ਼ਰ ਨਾਲ ਹੀ ਆਪਦੇ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਰਿਹਾ ਫਿਲਮੀ ਸਫ਼ਰ, ਜਿਵੇਂ ਆਪਨੇ ਸ਼ੁਰੂਆਤ ਕੀਤੀ।
ਜੀ, ਮੇਰਾ ਫਿਲਮੀ ਸਫ਼ਰ ਜੋ ਹੈ ਨਾ, ਸਾਰੇ ਘਰਦਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਹੋਇਆ। ਮੈਨੂੰ ਕਿਤੇ ਵੀ ਰੋਕ ਟੋਕ ਨਹੀਂ ਸੀ। ਈਵਨ ਕਿ ਮੇਰੇ ਸਹੁਰਿਆਂ 'ਚ ਤਾਂ ਨਹੀਂ ਸੀ ਬਿਲਕੁਲ, ਮੇਰੇ ਪੇਕਿਆਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਸੀ, ਮੇਰੀ ਮਦਰ ਨੂੰ ਸੀ ਜ਼ਿਆਦਾ, ਅਤੇ ਉਹ ਹੁਣ ਸੋਲਵ ਹੋ ਗਿਆ ਸਾਰਾ ਕੁਛ, ਹੁਣ ਕੋਈ ਪ੍ਰੋਬਲਮ ਨਹੀਂ ਆ ਕਿਤੇ ਵੀ।
ਜੀ ਜੀ। ਯਾਨੀ ਕਿ ਵਿਆਹ ਤੋਂ ਬਾਅਦ ਜੋ ਆਪ ਨੂੰ ਪਰਿਵਾਰ ਦਾ, ਸਹੁਰੇ ਪਰਿਵਾਰ ਦਾ ਸਹਿਯੋਗ ਮਿਲਿਆ ਤੇ ਆਪ ਦਾ ਸਫਲਤਾ।
ਹਾਂਜੀ, ਮੇਰੇ ਸਪੈਸ਼ਲ ਤੌਰ 'ਤੇ ਮੇਰੇ ਪਰਿਵਾਰ ਦੇ ਵਿੱਚ ਮੇਰੇ ਹਸਬੈਂਡ ਹੈ, ਮੇਰੇ ਬੱਚੇ ਆ ਅਤੇ ਉਹਨਾਂ ਦਾ ਫੁੱਲ ਸਹਿਯੋਗ ਰਿਹਾ।
ਜੀ ਜੀ।
ਹਾਂਜੀ।
ਔਰ ਇੱਕ ਹੋਰ ਗੱਲ ਹੈ ਕਿ ਜਿਸ ਤਰ੍ਹਾਂ ਦਰਸ਼ਕਾਂ ਦੀ ਸਾਂਝ ਤਾਂਘ ਹੁੰਦੀ ਹੈ ਕਿ ਜਿਸ ਤਰ੍ਹਾਂ ਜਿਸ ਆਰਟਿਸਟ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਉਹਨਾਂ ਦਾ ਪਿਛੋਕੜ ਕੀ, ਕਿਹੜੇ ਪਿੰਡ ਤੋਂ ਜਾਂ ਕਿਸ ਤਰ੍ਹਾਂ ਹੈ ਨਾ, ਤੇ ਤੁਸੀਂ ਕੀ ਆਪਣੇ ਬਾਰੇ ਉੱਥੇ ਥੋੜ੍ਹਾ।
ਜੀ। ਜੀ, ਮੇਰਾ ਪਿੰਡ ਸੇਮਾ ਕਲਾਂ, ਜ਼ਿਲ੍ਹਾ ਬਠਿੰਡਾ, ਔਰ ਮੇਰੇ ਫਾਦਰ ਸਾਹਿਬ ਸਰਦਾਰ ਗੁਲਜ਼ਾਰ ਸਿੰਘ, ਔਰ ਬਹੁਤ ਅੱਛੀ ਕਵਿਤਾ ਗੀਤ ਲਿਖਦੇ ਰਹੇ ਆ ਅਤੇ ਗੁਰਬਾਣੀ ਦੇ ਕਾਫੀ ਸਾਰੇ ਮਤਲਬ ਕਿ ਉਹਨਾਂ ਨੂੰ ਸ਼ਬਦ, ਬਲਕਿ ਗੁਰੂ ਗ੍ਰੰਥ ਸਾਹਿਬ ਹੀ ਯਾਦ ਸੀ ਉਹਨਾਂ ਨੂੰ, ਅਤੇ ਜਿੱਥੋਂ ਅਸੀਂ ਉਹਨਾਂ ਨੂੰ ਕਹਿਣਾ ਵੀ ਆਹ ਸ਼ਬਦ, ਅਤੇ ਉਹਨਾਂ ਨੇ ਅਰਥਾਂ ਸਮੇਤ ਦੱਸ ਦੇਣਾ।
ਜੀ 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 ਜੀ। ਔਰ ਇੱਕ ਹੋਰ ਗੱਲ ਹੈ ਕਿ ਜਿਵੇਂ ਕਿ ਆਪਨੇ ਫਿਲਮੀ ਸਫ਼ਰ ਸ਼ੁਰੂ ਕੀਤਾ ਤੇ ਅੱਜ ਤੱਕ ਕਿੰਨੇ ਜੋ ਕਿ ਕਲਾਕਾਰ ਹਨ ਜਾਂ ਕਿੰਨੀਆਂ ਫਿਲਮਾਂ ਸਮਥਿੰਗ ਕੀਤੀਆਂ?
ਜੀ, ਤਕਰੀਬਨ ਮੇਰੀਆਂ 16 ਫੀਚਰ ਮੂਵੀਜ਼ ਹੋ ਗਈਆਂ।
ਜੀ ਜੀ
ਵਿਸ਼ੇਸ਼ ਤੌਰ 'ਤੇ ਦੋ ਫਿਲਮਾਂ ਮੇਰੀਆਂ ਰੋਸ਼ਨ ਪ੍ਰਿੰਸ ਜੀ ਦੇ ਨਾਲ ਹੈ।
ਜੀ
ਮੈਂ ਤੇਰੀ ਤੂੰ ਮੇਰਾ ਫਿਲਮ ਦੇ ਵਿੱਚ ਮੈਂ ਨਿਸ਼ਾ ਬਾਨੋ ਦੀ ਮਦਰ ਦਾ ਕਰੈਕਟਰ, ਔਰ ਸਾਕ ਮੂਵੀ 'ਚ ਮੈਂ ਹੈਗੀ ਹਾਂ ਜੀ ਮੁਕਲ ਦੇਵ ਦੀ ਮਦਰ ਦੇ ਕਰੈਕਟਰ ਵਿੱਚ।
ਜੀ ਜੀ।
ਔਰ ਹਾਂਜੀ, ਤਿੰਨ ਫਿਲਮਾਂ ਮੇਰੀਆਂ ਗੁਰਚੇਤ ਚਿੱਤਰਕਾਰ ਨਾਲ ਨੇ।
ਹਾਂਜੀ ਹਾਂਜੀ।
ਗੁਰਚੇਤ ਚਿੱਤਰਕਾਰ ਨਾਲ ਵਿਸ਼ੇਸ਼ ਤੌਰ 'ਤੇ ਮੇਰੀ ਜੋ ਜ਼ਿਆਦਾ ਮੂਵੀ ਮੇਰੀ ਚੱਲੀ ਹੈ, ਉਹ ਹੈ ਵਸੇਬਾ।
ਠੀਕ ਹੈ
ਔਰ ਵਸੇਬਾ ਮੂਵੀ ਉਹਨਾਂ ਨੇ ਲਿਖੀ ਮੇਰੇ ਲਈ ਹੈ ਅਤੇ ਉਹਨਾਂ ਨੇ ਕਿਹਾ ਕਿ ਇਹ ਤੂੰ ਹੀ ਕਰਨਾ ਇਹ ਕਿਰਦਾਰ, ਅਤੇ ਚਲੋ ਮੈਂ ਠੀਕ ਨਿਭਾ ਸਕੀ ਹਾਂ, ਉਹ ਸਭ ਨੂੰ ਪਸੰਦ ਆਇਆ। ਔਰ ਇੱਕ ਦੂਸਰੀ ਫਿਲਮ ਮੇਰੀ ਹੈਗੀ ਉਹਨਾਂ ਦੇ ਨਾਲ, ਸੱਤ ਸਾਲੀਆਂ ਢੀਠ ਜਵਾਈ। ਇੱਕ ਫਿਲਮ ਉਹਨਾਂ ਨੇ ਕੀਤੀ ਸੀ ਫੀਚਰ ਮੂਵੀ, ਜਿਹੜੀ ਰਿਲੀਜ਼ ਤਾਂ ਖੈਰ ਨਹੀਂ ਹੋਈ ਹੈ, ਲੇਕਿਨ ਉਹ ਸੀ ਫਿਲਮ 420 ਵਨਸ ਅਗੇਨ, ਠੀਕ ਹੈ।
ਜੀ ਜੀ। ਠੀਕ ਹੈ।
ਉਹ ਫਿਲਮ ਮਤਲਬ ਕਿ ਉਹਨਾਂ ਨੇ ਫੀਚਰ ਮੂਵੀ ਬਣਾ ਕੇ, ਮਤਲਬ ਰਿਲੀਜ਼ ਤਾਂ ਨਹੀਂ ਹੋਈ ਹੈ ਖੈਰ, ਮੈਂ ਉਹਦੇ 'ਚ ਕੰਮ ਕੀਤਾ। ਉਸ ਤੋਂ ਬਾਅਦ ਕੰਟੀਨਿਊ ਉਹਨਾਂ ਦੇ ਨਾਲ ਮੇਰੀਆਂ ਦੋ ਫਿਲਮਾਂ ਇਹ ਹੈ।
ਔਰ ਇੱਕ ਹੋਰ ਗੱਲ ਹੈ ਕਿ ਥੋੜ੍ਹੇ ਦਿਨ ਪਹਿਲਾਂ ਗੁਰਚੇਤ ਚਿੱਤਰਕਾਰ ਜੀ ਨਨਕਾਣਾ ਸਾਹਿਬ ਜਾ ਕੇ ਆਏ, ਬੜਾ ਵਧੀਆ ਸਫ਼ਰ ਰਿਹਾ।
ਹਾਂਜੀ,
ਹੁਣ ਤੁਹਾਡੀ ਵੀ ਤਿਆਰੀ ਚੱਲ ਰਹੀ, ਕਿੱਦਾਂ ਮਹਿਸੂਸ ਕਰਦੇ ਹੋ?
ਬਹੁਤ ਚੰਗਾ ਲੱਗ ਰਿਹਾ ਜੀ। ਮੈਂ ਵੀ ਦੇਖਿਆ ਉਹਨਾਂ ਦਾ ਵੀਡੀਓ ਕਲਿੱਪ, ਜਦੋਂ ਉਹ ਪਾਕਿਸਤਾਨ ਵਿੱਚ ਗਏ ਆ ਅਤੇ ਉੱਥੇ ਉਹਨਾਂ ਨੇ ਆਪਣਾ ਇੱਕ ਵੀਡੀਓ ਕਲਿੱਪ ਛੱਡਿਆ, ਮੈਂ ਵੀ ਦੇਖਿਆ ਜੀ। ਅਤੇ ਬਾਕੀ ਆਰਟਿਸਟ ਦੇ ਲਈ ਹੱਦਾਂ ਸਰਹੱਦਾਂ ਬਿਲਕੁਲ ਨਹੀਂ ਹੁੰਦੀਆਂ ਜੀ।
ਜੀ ਜੀ।
ਸਪੈਸ਼ਲ ਤੌਰ 'ਤੇ ਕਹਾਂ ਤਾਂ ਜਿਹੜੇ ਆਰਟਿਸਟ ਹੁੰਦੇ ਆ, ਉਹ ਸਭ ਦੇ ਸਾਂਝੇ ਹੁੰਦੇ ਆ।
ਔਰ ਇੱਕ ਸੋਨੂ ਨਿਗਮ ਦਾ ਗਾਣਾ ਵੀ ਬਹੁਤ ਵਧੀਆ ਹੈਗਾ ਬਾਰਡਰ ਫਿਲਮ ਵਿੱਚ, ਪੰਛੀ ਪਵਨ ਹਵਾ ਕੇ ਝੋਂਕੇ ਕੋਈ ਸਰਹੱਦ ਨਾ ਇਨ੍ਹੇਂ ਰੋਕ ਸਕੇ। ਔਰ ਇਸ ਤਰ੍ਹਾਂ ਦੀਆਂ ਸਾਂਝ ਦੀਆਂ ਜਿਹੜੀਆਂ ਕਿ ਜਿਸ ਤਰ੍ਹਾਂ ਕਿ ਆਪਾਂ ਇੱਕ ਆਪਣੇ 'ਚ ਚੰਗੀ ਸੋਚ ਲੈ ਕੇ ਚੱਲੀਏ ਅਤੇ ਸਰਹੱਦਾਂ ਦੀ ਜਿਹੜੀ ਲੜਾਈ, ਉਹ ਸਿਆਸੀ ਲੜਾਈ, ਜਿੱਦਾਂ ਕਿ ਕੁਝ ਲੋਕਾਂ ਦੀ ਵੀ ਆਪਾਂ ਇੰਟਰਵਿਊ ਕੀਤੀ, ਦੱਸੀ ਜਾਂਦੀ ਹੈ, ਪਰ ਲੋਕ ਮਿਲਣਾ ਚਾਹੁੰਦੇ ਨੇ। ਇਹ ਖਾਸ ਗੱਲ ਆ ਕਿ ਜਿਵੇਂ ਕਿ ਆਪਣੇ ਰੋਸ਼ਨ ਪ੍ਰਿੰਸ ਦਾ ਨਾਮ ਲਿਆ ਔਰ ਹੋਰ ਵੀ ਉੱਚੇ ਜੋ ਆਰਟਿਸਟ ਸੀ, ਵੱਡੇ ਬੋਲੀਵੁੱਡ ਦੇ ਆਰਟਿਸਟ ਸੀ, ਉਹਨਾਂ ਨੇ ਕੰਮ ਕਰਕੇ ਅਤੇ ਇੱਥੋਂ ਪੰਜਾਬ ਜਦੋਂ ਕੰਮ ਕੀਤਾ ਤਾਂ ਕਿੱਦਾਂ ਦਾ ਫੀਲ ਹੋਇਆ?
ਬਹੁਤ ਅੱਛਾ ਫੀਲ ਹੋਇਆ ਜੀ। ਇਸ ਤਰ੍ਹਾਂ ਹੈ ਕਿ ਜਦੋਂ ਆਰਟਿਸਟ ਕੋਈ ਵੀ ਆਪਣਾ ਕੰਮ ਕਰਦਾ ਤਾਂ ਉਹ ਮਤਲਬ ਕਿ ਅੱਛੀ ਫੀਲਿੰਗ ਨਾਲ ਹੀ ਕਰਦਾ, ਕਿਉਂਕਿ ਸਰਹੱਦਾਂ ਸਾਡੇ ਲਈ ਤਾਂ ਨਹੀਂ, ਪੰਛੀਆਂ ਲਈ ਸਰਹੱਦਾਂ ਨਹੀਂ, ਹਵਾ ਲਈ ਕੋਈ ਸਰਹੱਦ ਨਹੀਂ, ਸੂਰਜ ਅਤੇ ਚੰਦ ਵਾਸਤੇ ਕੋਈ ਸਰਹੱਦ ਨਹੀਂ।
ਜੀ ਜੀ। ਹਾਂਜੀ ਹਾਂਜੀ। ਜੀ ਜੀ ਜੀ।
ਜਦੋਂ ਉੱਪਰ ਵਾਲੇ ਨੇ ਇਹ ਸਾਰਾ ਕੁਝ ਬਰਾਬਰ ਰੱਖ ਦਿੱਤਾ ਤਾਂ ਫਿਰ ਅਸੀਂ ਕੌਣ ਹੈ ਸਰਹੱਦਾਂ ਬਣਾਉਣ ਵਾਲੇ?
ਜੀ ਜੀ।
ਅਤੇ ਜੋ ਚੱਲ ਰਿਹਾ ਉਹ ਮੁਲਕਾਂ ਦੀਆਂ ਆਪਣੀਆਂ ਸਮੱਸਿਆਵਾਂ, ਅਤੇ ਕਾਸ਼ ਇਹ ਸਰਹੱਦਾਂ ਖਤਮ ਹੋ ਜਾਣ, ਅਸੀਂ ਸਾਰੇ ਇੱਕ ਹੋ ਸਕੀਏ। ਮੈਂ ਤਾਂ ਇਸ ਮਤਲਬ ਮਾਮਲੇ 'ਚ ਇਹ ਚਾਹੁੰਦੀ ਹਾਂ ਕਿ ਇਹ ਸਾਰਾ ਜੋ ਨਿਜ਼ਾਮ ਆ, ਇਹ ਸਾਰਾ ਪੂਰਾ ਵਰਲਡ ਆ, ਉਹ ਇੱਕ ਬਸਤੀ ਬਣ ਜਾਏ, ਮੇਰੀ ਇੱਛਾ।
ਹਾਂਜੀ ਹਾਂਜੀ। ਜੀ ਜੀ। ਔਰ ਇੱਕ ਬੜੀ ਖਾਸ ਗੱਲ ਹੈਗੀ ਆ ਕਿ ਬੀਤੇ ਦਿਨ ਵੀ ਅਸੀਂ ਜਿਸ ਤਰ੍ਹਾਂ ਕਿ ਕੈਬਨਿਟ ਮੰਤਰੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਕਿਸਤਾਨ ਦੇ ਜੋ ਕਿ ਪ੍ਰਧਾਨ ਸਾਹਿਬ, ਉਹਨਾਂ ਦਾ ਵੀ ਇੰਟਰਵਿਊ ਕੀਤਾ ਜਾਂ ਹੋਰ ਵੀ ਇੰਡੀਆ ਤੋਂ ਵੀ ਇੰਟਰਵਿਊ ਕੀਤੇ, ਅਤੇ ਲੋਕਾਂ ਦੇ ਵਿੱਚ ਜਿਹੜਾ ਕਿ ਇੱਕ ਬਹੁਤ ਵਧੀਆ ਰੁਝਾਨ ਮਿਲਣ ਦਾ ਕੀ ਹਾਲਾਤ ਆ ਕਿ ਜੋ ਸਾਡੇ ਜੋ ਕਿ ਸਰਕਾਰੀ ਅਦਾਰੇ ਨਹੀਂ ਉਹ ਜਿਹੜਾ ਮਾਹੌਲ ਬਣਾ ਸਕੇ ਕਿ ਇਹਦੇ ਕਰਕੇ ਉਹਨਾਂ ਨੂੰ ਕਿ ਲੋਕਾਂ ਦੇ ਜਿਹੜੇ ਕਿ ਵੀਜ਼ੇ ਪ੍ਰਣਾਲੀ ਆਸਾਨ ਹੋ ਸਕੇ। ਸਾਡੇ ਵੱਲੋਂ ਵੀ ਕੋਸ਼ਿਸ਼ ਆ ਕਿ ਵੀਜ਼ਾ ਪ੍ਰਣਾਲੀ ਅਗਰ ਸੌਖੀ ਹੋਏਗੀ ਤਾਂ ਲਹਿੰਦੇ ਚੜ੍ਹਦੇ ਪੰਜਾਬ ਲੋਕ ਮਿਲਣਗੇ। ਇੱਕ ਖਾਸ ਗੱਲ ਹੈ ਕਿ ਜਿਸ ਤਰ੍ਹਾਂ ਹੁਣ ਜੋ ਨਵੀਂ ਪੀੜ੍ਹੀ ਜੋ ਇਸ ਟਾਈਮ ਫਿਲਮ ਇੰਡਸਟਰੀ 'ਚ ਆ ਰਹੀ ਜਾਂ ਬੱਚੇ, ਕੀ ਲੱਗਦਾ ਕਿ ਬੱਚਿਆਂ ਨੂੰ ਤੁਹਾਡੇ ਵੱਲੋਂ ਕੋਈ ਖਾਸ ਸੁਨੇਹਾ?
ਬਿਲਕੁਲ ਜੀ, ਬੱਚਿਆਂ ਲਈ ਇਹ ਸੁਨੇਹਾ, ਜਿਹੜੀਆਂ ਬੱਚੀਆਂ ਨੇ ਹੈ ਨਾ, ਇਹ ਮਾੜਾ ਕੰਮ ਤਾਂ ਨਹੀਂ ਹੈ, ਮਾੜਾ ਕੰਮ ਤਾਂ ਕੋਈ ਵੀ ਨਹੀਂ ਹੈ।
ਜੀ ਜੀ।
ਮਾੜੇ ਵਿਚਾਰ ਹੁੰਦੇ ਆ, ਉਹ ਕਿਸੇ ਵੀ ਫੀਲਡ ਵਿੱਚ ਹੁੰਦੇ ਆ।
ਹਾਂਜੀ ਹਾਂਜੀ।
ਕੁੜੀਆਂ ਬੈਂਕਾਂ 'ਚ ਨੌਕਰੀ ਕਰਦੀਆਂ, ਉੱਥੇ ਵੀ ਤਾਂ ਮਾੜਾ ਹੋ ਸਕਦਾ, ਸਕੂਲਾਂ ਵਿੱਚ ਕਰਦੀਆਂ, ਕੁਛ ਵੀ ਹੋ ਸਕਦਾ।
ਜੀ ਜੀ। ਜੀ ਜੀ।
ਲੇਕਿਨ ਜੇਕਰ ਅਸੀਂ ਫਿਲਮ ਇੰਡਸਟਰੀ ਨੂੰ ਕਹੀਏ ਨਾ ਵੀ ਮਾੜਾ, ਤਾਂ ਫਿਰ ਮਾੜੇ ਸਾਡੇ ਵਿਚਾਰ ਹੀ ਆ।
ਹੂੰ।
ਮੇਰੇ ਨਾਲ ਤਾਂ ਕੁਛ ਮਾੜਾ ਵਾਪਰਿਆ ਨਹੀਂ, ਠੀਕ ਹੈ
ਇੱਕ ਗੱਲ ਇਹ ਵੀ ਖਾਸ ਹੈਗੀ ਆ ਕਿ ਜਿਸ ਤਰ੍ਹਾਂ ਕਹਿੰਦੇ ਕਿ ਤੁਸੀਂ ਆਪਣਾ ਬੈਸਟ ਦਿਓ ਅਤੇ ਅੱਗੇ ਸਾਰਾ ਕੁਝ ਵਧੀਆ ਹੈ।
ਜੀ। ਬੈਸਟ, ਬਿਲਕੁਲ ਬਿਲਕੁਲ ਇਸ ਤਰ੍ਹਾਂ ਹੀ ਹੈ ਜੀ। ਜਦੋਂ ਅਸੀਂ ਆਪ ਖੁਦ ਆਪਣੇ ਵੱਲੋਂ ਚੰਗਾ ਕਰਾਂਗੇ ਤਾਂ ਰਿਜ਼ਲਟ ਚੰਗਾ ਮਿਲੂਗਾ, ਲੋਕ ਵੀ ਤਾਰੀਫ ਵੀ ਕਰਨਗੇ, ਲੇਕਿਨ ਤੁਹਾਡੀ ਅੱਛਾਈ ਸਾਹਮਣੇ ਆ ਜਾਏਗੀ। ਅੱਛਾਈ ਹੀ ਜ਼ਿੰਦਾਬਾਦ ਹੁੰਦੀ ਹੈ।
ਜੀ। ਔਰ ਇੱਕ ਚੱਲਦੇ ਹੋਏ ਦਰਸ਼ਕਾਂ ਵਾਸਤੇ ਕੋਈ ਤੁਹਾਡੇ ਵੱਲੋਂ ਖਾਸ ਸੁਨੇਹਾ ਜੀ?
ਜੀ, ਮੇਰੇ ਵੱਲੋਂ ਸੁਨੇਹਾ ਇਹ ਹੈ ਬੱਚੀਆਂ ਲਈ ਖਾਸ ਤੌਰ 'ਤੇ ਕਿ ਬੱਚੀਆਂ ਆਪਣੇ ਆਪ ਨੂੰ ਸੇਫ ਰੱਖਣ ਵਾਸਤੇ, ਖਾਸ ਤੌਰ 'ਤੇ ਆਪਣੇ ਮਾਤਾ ਪਿਤਾ ਦਾ ਨਾਮ ਵੀ ਰੋਸ਼ਨ ਕਰਨਾ, ਆਪਣਾ ਵੀ ਕਰਨਾ, ਅੱਗੇ ਜਾ ਕੇ ਫੀਲਡ ਵਿੱਚ ਕਾਮਯਾਬ ਹੋਣਾ, ਤਾਂ ਫਿਰ ਉਹਨਾਂ ਨੂੰ ਇੱਕ ਸਟੈਂਡ 'ਤੇ ਟਿਕ ਕੇ ਕੰਮ ਕਰਨਾ ਹੋਊਗਾ।
ਹੂੰ। ਹਾਂਜੀ ਹਾਂਜੀ।
ਉਹਨਾਂ ਨੂੰ ਆਸੇ ਪਾਸੇ ਬਿਲਕੁਲ ਨਹੀਂ ਦੇਖਣਾ। ਮੁੰਡਿਆਂ ਵਾਸਤੇ ਇਹ ਹੈ ਕਿ ਕੁੜੀਆਂ ਨੂੰ ਬੁਰੀ ਨਿਗਾਹ ਨਾਲ ਕਦੇ ਨਹੀਂ ਦੇਖਣਾ, ਨਸ਼ਿਆਂ ਤੋਂ ਦੂਰ ਰਹਿਣਾ ਅਤੇ ਨਸ਼ਿਆਂ ਤੋਂ ਪਰਹੇਜ਼ ਕਰਨਾ।
ਜੀ।
ਬਸ ਇਹ ਮੇਰਾ ਖਾਸ ਤੌਰ 'ਤੇ ਮੈਸੇਜ ਲੜਕਿਆਂ ਲਈ ਹੈ। ਅਤੇ ਫੀਲਡ ਕੋਈ ਨਹੀਂ ਮਾੜਾ।
ਜੀ ਜੀ।
ਈਵਨ ਕਿ ਦੇਖੋ ਨਾ, ਮੇਰੀ ਮਦਰ ਕਹਿੰਦੀ ਸੀ, ਤੂੰ ਕਿੱਧਰ ਚਲੀ ਗਈ ਆ ਫਿਲਮਾਂ ਦੇ ਵਿੱਚ, ਹੈ ਨਾ? ਅਤੇ ਉਹ ਮੇਰੇ ਮਦਰ ਹੁਣ ਤਾਰੀਫਾਂ ਕਰਦੀ ਆ।
ਜੀ ਜੀ। ਔਰ ਇੱਕ ਗੱਲ ਇਹ ਵੀ ਹੈ ਕਿ ਜਿਸ ਤਰ੍ਹਾਂ ਨਾ ਬਾਬਾ ਨਜਮੀ ਜੀ ਦਾ ਸ਼ੇਰ ਹੈਗਾ, ਬੜੇ ਬੇਹਿੰਮਤੇ ਹੁੰਦੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਮੇਰੇ ਬ੍ਰਦਰ। ਹੂੰ ਹੂੰ। ਜੀ ਜੀ।
ਔਰ ਬੜਾ ਵਧੀਆ ਕਿ ਉਹਨਾਂ ਨੇ ਕਿਹਾ ਵੀ ਇੱਕ ਨਾਲੇ ਨਕਸ਼ਾ ਘਰੋਂ ਹੀ ਆਪਣਾ ਬਣਾ ਕੇ ਚੱਲੋ।
ਬਿਲਕੁਲ ਬਿਲਕੁਲ।
ਅਗਰ ਤੁਹਾਡੀ ਸੋਚ ਚੰਗੀ ਹੈ, ਤੁਹਾਡਾ ਇੱਕ ਚੰਗਾ ਇੱਕ ਆਪਣੇ ਬੂਸਟ ਨਾਲ, ਆਪਣੀ ਤਿਆਰੀ ਨਾਲ ਕਰਕੇ ਚੱਲਦੇ ਹੋ, ਤਾਂ ਸਫਲਤਾ ਤੁਹਾਡੇ ਕਦਮ ਚੁੰਮੇਗੀ।
ਹੂੰ ਹੂੰ। ਬਿਲਕੁਲ, ਸਫਲਤਾ ਤਾਂ ਹੀ ਆਉਂਦੀ ਹੈ ਜਦੋਂ ਅਸੀਂ ਆਪਣੇ ਇਰਾਦੇ ਪੱਕੇ ਕਰਕੇ ਅੱਗੇ ਨਿਕਲਦੇ ਹਾਂ, ਅਤੇ ਸਾਡੇ ਇਰਾਦੇ ਹੀ ਸਾਨੂੰ ਕਾਮਯਾਬ ਕਰਦੇ ਆ।
ਜੀ ਜੀ
ਅਤੇ ਉਹਦੇ ਲਈ ਅਸੀਂ ਸੈਲਫ ਕਨਫੀਡੈਂਸ, ਸਾਡਾ ਆਪਣਾ ਅੰਦਰਲਾ ਆਤਮਾ ਸਾਡੀ, ਉਹਨੂੰ ਸਟਰੋਂਗ ਕਰਨਾ ਹੋਊਗਾ। ਉਹਨੂੰ ਸਟਰੋਂਗ ਕਰਨ ਵਾਸਤੇ ਸਾਡੇ ਇਰਾਦੇ ਮਜ਼ਬੂਤ ਹੋਣੇ ਜ਼ਰੂਰੀ ਆ। ਅਤੇ ਮੈਂ ਤਾਂ ਮਤਲਬ ਕਿ ਇਸ ਤਰੀਕੇ ਦੇ ਨਾਲ ਹੀ ਚੱਲਦੀ ਹਾਂ ਹਮੇਸ਼ਾ, ਅਤੇ ਫਿਰ ਹੀ ਕਾਮਯਾਬੀ ਮਿਲਦੀ ਆ ਕਿਉਂਕਿ ਦੇਖੋ ਨਾ, ਹੁਣ ਗੁਰਚੇਤ ਚਿੱਤਰਕਾਰ ਨਾਲ ਮੇਰੀਆਂ ਤਿੰਨ ਫਿਲਮਾਂ ਆ ਗਈਆਂ, ਰੋਸ਼ਨ ਪ੍ਰਿੰਸ ਨਾਲ ਦੋ ਆ ਗਈਆਂ ਔਰ ਬੱਬੂ ਮਾਨ ਨਾਲ ਇੱਕ ਆ ਗਈ ਹੈ।
ਜੀ ਜੀ ਜੀ
ਬਲਕਿ ਮੇਰੀਆਂ 16 ਫੀਚਰ ਮੂਵੀਜ਼ ਹੋ ਗਈਆਂ ਅਤੇ 70 ਤੋਂ ਉੱਪਰ ਮੇਰੀਆਂ ਛੋਟੀਆਂ ਫਿਲਮਾਂ ਨੇ, 70 ਪਲੱਸ, ਜਾਣੀ ਕਿ 70 ਤੋਂ ਉੱਪਰ ਹੀ ਮੇਰੇ ਵੀਡੀਓਜ਼ ਆ ਗਏ ਆ।
ਜੀ ਜੀ।
ਅਤੇ ਬਾਕੀ ਮੈਨੂੰ ਗਾਉਣ ਦਾ ਬਹੁਤ ਹੈ।
ਚਲੋ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਤਰ੍ਹਾਂ ਆਉਣ ਵਾਲੇ ਸਮੇਂ ਜਿੱਦਾਂ ਕਿ ਤੁਸੀਂ ਹੋਰ ਐਕਟੀਵਿਟੀਆਂ ਕਰਦੇ ਹੋ, ਤਾਂ ਉਹਦੇ ਨਾਲ ਅਸੀਂ ਨੈਕਸਟ ਜੋ ਕਿ ਇੰਟਰਵਿਊ 'ਚ ਫਿਰ ਸ਼ਾਮਲ ਹੋਵਾਂਗੇ। ਔਰ ਇਸ ਦੇ ਨਾਲ ਹੀ ਦਰਸ਼ਕਾਂ ਅੱਗੇ ਵੀ ਅਪੀਲ ਹੈ ਕਿ ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤੇ ਜਲਦੀ ਅਸੀਂ ਮਿਲਦੇ ਹਾਂ ਨੈਕਸਟ ਸੈਲੀਬ੍ਰਿਟੀ ਨਾਲ। ਧੰਨਵਾਦ ਜੀ।